Faridkot ਦੇ ਕੋਟਕਪੁਰਾ ਦੇ ਵਿੱਚ ਲੁਟੇਰਿਆਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਲੁਟੇਰੇ ਇੱਕ ਮੈਡੀਕਲ ਸਟੋਰ ਦੇ ਮਾਲਕ ਤੋਂ ਚਾਲੀ ਹਜ਼ਾਰ ਦੀ ਰਕਮ ਲੁੱਟ ਕੇ ਫਰਾਰ ਹੋ ਗਏ। ਲੁੱਟ ਦੀ ਵਾਰਦਾਤ ਦੀਆਂ ਤਸਵੀਰਾਂ ਸੀਸੀਟੀਵੀ ਵਿੱਚ ਕੈਦ ਹੋ ਗਈਆਂ। ਪੁਲਿਸ ਨੇ ਪੀੜਤ ਦੀ ਸ਼ਿਕਾਇਤ ਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਸਰ, ਮੈਂ ਰੋਕੀ ਸੀਜਾ ਫਰੋਮ ਅਸੀਜਾ ਮੈਡੀਕਲਸ ਤੋਂ। ਰਾਤ ਨੂੰ ਅਸੀਂ ਜਿਵੇਂ ਰੂਟੀਨ ਵਾਂਗੂ ਦੁਕਾਨ ਵਧਾਉਂਦੇ ਹੈਗੇ, ਉਸੇ ਤਰ੍ਹਾਂ ਦੁਕਾਨ ਵਧਾਈ ਜਾਂਦੀ ਸੀਗੇ ਤੇ ਪਾਪਾ ਬਾਹਰ ਖੜੇ ਸੀ। ਅਚਾਨਕ ਕੋਈ ਬੰਦੇ ਆਏ ਚਾਰ ਪੰਜ ਕਾਰ 'ਚ, ਸਵਿਫਟ ਕਾਰ 'ਚ। ਉਹਨਾਂ ਨੇ ਅਚਾਨਕ ਪਾਪਾ ਤੇ ਹਮਲਾ ਕੀਤਾ ਤੇ ਜਿਹੜਾ ਬੈਗ ਸੀ ਉਹਨਾਂ ਦੇ ਹੱਥ 'ਚ, ਜਿਹੜਾ ਅਸੀਂ ਆਮ ਰੂਟੀਨ ਹੁੰਦਾ, ਉਹ ਲੈ ਕੇ ਖੋਹ ਕੇ, ਜਿਹਦੇ ਤਕਰੀਬਨ ਚਾਲੀ ਕੁ ਹਜ਼ਾਰ ਰੁਪਇਆ ਸੀਗਾ। ਉਸ ਤੋਂ ਬਾਅਦ ਸੱਟਾਂ ਸੁੱਟਾਂ ਵੀ ਕਾਫੀ ਮਾਰੀਆਂ, ਉਹਨਾਂ ਦਾ ਗੋਡਾ ਦਾ ਪੂਰਾ ਫ੍ਰੈਕਚਰ ਹੋ ਚੁੱਕਾ ਹੈਗਾ। ਹੁਣ ਅਸੀਂ ਸਿਵਲ ਹਸਪਤਾਲ ਦੇ ਵਿੱਚ ਸੀਗੇ।
ਕੀ ਮੰਗ ਕਰਦੇ ਹੋ?
ਮੈਂ ਦੋਸ਼ੀ ਜਲਦੀ ਤੋਂ ਜਲਦੀ ਫੜੇ ਜਾਣ ਤੇ ਸਾਡੇ ਮੇਰੇ ਪਾਪਾ ਪ੍ਰੋਪਰ ਟ੍ਰੀਟਮੈਂਟ ਮਿਲ ਜਾਏ ਉਹਨਾਂ ਨੂੰ।
ਰਾਤ ਕਰੀਬ ਦਸ ਕੁ ਵਜੇ ਸਾਨੂੰ ਪਤਾ ਲੱਗਾ ਜੀ, ਸਕੀਜਾ ਮੈਡੀਕਲ ਹੈ ਮੋਗਾ ਰੋਡ ਤੇ ਬੱਸ ਸਟੈਂਡ ਦੇ ਕੋਲੇ, ਉੱਥੋਂ ਕੋਈ ਅਣਪਛਾਤੇ ਵਿਅਕਤੀ ਸਵਿਫਟ ਕਾਰ ਤੇ ਆਏ ਤੇ ਉੱਥੋਂ ਜਿਹੜਾ ਪੂਰਨ ਚੰਦ ਹੈ ਮੈਡੀਕਲ ਸਟੋਰ ਵਾਲਾ, ਉਹਦੇ ਤੋਂ ਕੁਝ ਪੈਸੇ ਬੈਗ ਦੇ ਵਿੱਚੋਂ ਖੋਹ ਕੇ ਲੈ ਗਏ। ਉਸ ਸੰਬੰਧੀ ਅਸੀਂ ਰਾਤ ਵੀ ਪੂਰੀ ਪੜਤਾਲ ਕੀਤੀ ਤੇ ਅੱਜ ਅਸੀਂ ਉਹਨਾਂ ਦੇ ਪ- ਬਿਆਨ ਲੈ ਕੇ ਤੇ ਮੁਕੱਦਮਾ ਦਰਜ ਕਰਨ ਲੱਗੇ। ਪੰਜ ਸੱਟਾਂ ਮਾਰ ਕੇ ਗਏ। ਇਹਨਾਂ ਕੋਲੇ ਕੋਈ ਹਥਿਆਰ ਵੀ ਸੀ। ਇਹਨੂੰ ਅਮਾਉਂਟ ਕਰੀਬ ਸੈਂਤੀ ਕੁ ਹਜ਼ਾਰ ਰੁਪਇਆ। ਮੁਕੱਦਮਾ ਦਰਜ ਕਰਨ ਲੱਗੇ ਜੀ ਅਸੀਂ ਅਣਪਛਾਤੇ ਬੰਦਿਆਂ ਤੇ ਕਿਰਾਂ।
ਪੂਰੀ।